ਇਹ ਕਲੋਨੀ 'ਚ ਵੀ ਬੰਦੇ ਹੀ ਵੱਸਦੇ ਹੋਣੇ ਆ, ਕੌਣ ਲੋਕ ਆ ਕਲੋਨੀ? ਤੁਹਾਡਾ ਮੇਲ ਮਿਲਾਪ ਕਿਉਂ ਨਹੀਂ ਕਲੋਨੀ ਦੇ ਨਾਲ?
ਉਹ ਹੈ ਬਾਹਰੋਂ ਆਏ ਹੋਏ ਆ, ਸਾਡੀ ਜ਼ਮੀਨ 'ਚ ਨਹੀਂ ਹੈ ਉਹ। ਕੋਈ ਯੂਪੀ ਤੋਂ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ ਹੋਇਆ, ਅਦਰ ਸਟੇਟਾਂ ਤੋਂ ਬੈਠੇ ਹੋਏ ਆ ਸਾਰੇ ਉਹ। ਤੇ ਸਰਕਾਰਾਂ ਨੇ ਉਹਨਾਂ ਨੂੰ ਵੋਟ ਬੈਂਕ ਸਮਝ ਕੇ ਉਹਨਾਂ ਨੂੰ ਇੱਕ ਥਾਂ ਇਕੱਠੇ ਕਰਕੇ ਉਰੇ ਜਗਤਪੁਰੇ ਬਿਠਾਤਾ।
ਹੁਣ ਤੁਹਾਨੂੰ ਫਿਰ ਪ੍ਰੋਬਲਮ ਕਿਹੜੀ ਗੱਲ ਤੋਂ ਹੋ ਰਹੀ ਆ?
ਪ੍ਰੋਬਲਮ ਇਹ ਹੋ ਰਹੀ ਹੈ ਜੀ ਵੀ ਸਾਡੀ ਜੱਦੀ ਵਸਨੀਕਾਂ ਦੀ ਹੋਂਦ ਨੂੰ ਖਤਰਾ ਹੋ ਗਿਆ। ਸਾਡੀ ਵੋਟ ਹੈ ਛੇ ਸੱਤ ਸੌ ਕਰੀਬ ਜੱਦੀ ਵਸਨੀਕਾਂ ਦੀ, ਉਹਨਾਂ ਦੀ ਸੱਤ ਹਜ਼ਾਰ ਵੋਟ ਹੈ। ਸਾਡਾ ਤਾਂ ਪੰਚ ਵੀ ਨਹੀਂ ਬਣਦਾ, ਸਰਪੰਚ ਦੀ ਦੂਰ ਦੀ ਗੱਲ ਹੈ ਅੱਜ ਦੇ ਸਮੇਂ 'ਚ।
ਨਾਲੇ ਅੰਮ੍ਰਿਤਧਾਰੀ ਸਿੰਘ ਆ, ਇਹਨੂੰ ਆਪਾਂ ਐਤਕੀ ਚੁਣਿਆ ਸੀ ਕਿ ਇਹਨਾਂ ਨੂੰ ਬਣਾਉਣਾ। ਤੇ ਹਾਲਾਂਕਿ ਜਦੋਂ ਅਸੀਂ ਸਾਰਾ ਡਿਸਾਈਡ ਹੋ ਗਿਆ, ਉਦੋਂ ਬਾਅਦ ਸਾਨੂੰ ਉਨੱਤੀ ਤਰੀਕ ਨੂੰ ਪਤਾ ਲੱਗਦਾ ਪਿਆ ਕਿ ਕੋਰਟ ਆ ਜਿਹੜੀ ਉਹ ਕਹਿੰਦੀ ਡੀਸੀ ਫੈਸਲਾ ਕਰੂਗਾ ਜੀ ਇਹਦਾ, ਤੇ ਡੀਸੀ ਨੇ ਕੀ ਆ ਕਿ ਉਹ ਕਲੋਨੀ ਜੋੜਤੀ ਆ।
ਪਹਿਲਾ ਪਿੰਡ ਹੋਏਗਾ ਜਿਹਦੇ ਵਿੱਚ ਸਰਦਾਰ ਹੈਗੇ ਨੇ ਤੇ ਪਰ ਇਹ ਆ ਵੀ ਸਰਦਾਰਾਂ ਦੇ ਹੱਥੋਂ ਸਾਰਾ ਕੁਝ ਖੋਹ ਲਿਆ। ਸਾਡੇ ਕੋਲੇ ਘਰ ਨੇ, ਸਾਡੇ ਕੋਲੇ ਜ਼ਮੀਨਾਂ ਨੇ, ਰਜਿਸਟਰੀਆਂ ਨੇ। ਜਿਹੜੇ ਬੰਦੇ ਕੋਲੇ ਕੋਈ ਰਜਿਸਟਰੀ ਨਹੀਂ, ਕੁਛ ਨਹੀਂ, ਯੂਪੀ ਬਿਹਾਰ ਤੋਂ ਆ ਕੇ ਹਜੇ ਹੋ ਸਕਦਾ ਹਫਤਾ ਮਹੀਨਾ ਪਹਿਲਾਂ ਬੈਠਾ ਹੋਵੇ, ਉਹਦੀ ਵੋਟ ਬਣਾ ਕੇ ਉਹਨੂੰ ਅੱਜ ਲੀਡਰ ਖੜਾ ਕਰਕੇ ਉਹਨੂੰ ਸਰਪੰਚ ਬਣਾ ਦੇਣ। ਐਮਐਲਏ ਸਾਹਿਬ ਕੋਲੇ ਅੱਜ ਗਏ ਆ, ਉਹ ਕਹਿੰਦੇ ਧਰਨਾ ਲਾਓ। ਅਸੀਂ ਧਰਨਾ ਲਾ ਕੇ ਸਾਰੇ ਜਾਣੇ ਪਰਚਾ ਕਰਾ ਕੇ ਜੇਲ੍ਹ 'ਚ ਬਹਿ ਜਾਈਏ ਜੀ, ਉਹ ਪਿੱਛੋਂ ਚਾਰ ਵੋਟਾਂ ਪਾ ਕੇ ਤੇ ਆਪਦਾ ਸਰਪੰਚ ਆਪਦੀ ਮਰਜ਼ੀ ਨਾਲ ਚੁਣ ਲੈਣ। ਸਾਡੀ ਤੇ ਆਵਾਜ਼ ਤਾਂ ਉਹਨੂੰ ਦਬਾਉਣਾ ਚਾਹੁੰਦੇ ਆ।
ਪਰ ਬਾਈ ਮੈਨੂੰ ਤੁਸੀਂ ਗਲਤ ਲੱਗਦੇ ਹੋ, ਮੈਨੂੰ ਲੱਗਦਾ ਵੀ ਉਹਨਾਂ ਨੂੰ ਤੁਹਾਨੂੰ ਉਹਨਾਂ ਨੂੰ ਤੁਹਾਡੇ ਨਾਲ ਹੀ ਜੋੜਿਆ। ਇਹ ਤੁਹਾਡਾ ਪਿੰਡ ਘੱਟ ਚੀਜ਼ ਨੂੰ ਵੱਡੀ ਨਾ ਮਿਲਾਇਆ ਜਾਂਦਾ ਹੁੰਦਾ, ਘੱਟ ਤਾਂ ਫਿਰ ਤੁਸੀਂ ਰਹਿ ਗਏ ਨਾ ਇੱਥੇ।
ਫੁੱਲ ਕਾਗਜ਼ ਭਰ ਰਹੇ ਜੀ, ਉਹਨਾਂ ਨੂੰ ਐਨਓਸੀਆਂ ਦੇ ਰਹੇ ਜੀ, ਸਾਨੂੰ ਐਨਓਸੀਆਂ ਨਹੀਂ ਮਿਲਦੀਆਂ ਹੈਗੀਆਂ। ਸਾਨੂੰ ਤਾਂ ਲਿਸਟਾਂ ਤੱਕ ਨਹੀਂ ਦਈਆਂ ਅੱਜ ਤੱਕ ਉਹਨਾਂ ਨੇ।
ਕਈ ਲੋਕ ਇਹ ਕਹਿੰਦੇ ਆ ਬਈ ਪੰਜਾਬੀਓ ਨਾ ਪੰਜਾਬ ਨੂੰ ਛੱਡ ਛੱਡ ਕੇ ਜਾਓ, ਨਾ ਆਪਣੇ ਪਿੰਡ ਖਾਲੀ ਕਰੋ, ਤੁਹਾਡੇ ਪਿੰਡਾਂ ਤੇ ਰਾਜ ਪ੍ਰਵਾਸੀਆਂ ਦਾ ਹੋਣਾ।
ਉਹ ਗਏ ਆ ਨਾ ਜਿਹੜੇ ਗਏ, ਚਲੋ ਉਹਨਾਂ ਦਾ ਤਾਂ ਕੀ ਕਹਿਣਾ ਜਿਹੜਾ ਹੁਣ ਘਰੇ ਨਹੀਂ ਹੈਗਾ। ਸਾਡੇ ਤਾਂ ਹੱਕ ਘਰੇ ਬੈਠਿਆਂ ਦੇ ਖੋਲੇ। ਅਸੀਂ ਬੈਠੇ ਆ ਤੁਹਾਡੇ ਸਾਹਮਣੇ ਰੌਲਾ ਪਾ ਰਹੇ ਆ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਇਹਨਾਂ ਨੂੰ ਗੰਦਗੀ ਦੇ ਵਿੱਚ ਰਹਿਣ ਦੀ ਆਦਤ ਹੈ ਜੀ, ਇੰਨੀ ਗੰਦਗੀ ਪਾਈ ਹੋਈ ਆ, ਅਸੀਂ ਪੈਸੇ ਖੁਦ ਦੇ ਕੇ ਸਾਫ਼ ਸਫਾਈ ਕਰਾਉਣੇ ਆ। ਇਹਦਾ ਜੀ ਸ਼ਰੇਆਮ ਇੰਨਾ ਧੱਕਾ ਵੀ ਹੱਥ ਹੀ ਜੋੜੇ ਆ ਵੀ ਸਰਕਾਰ ਕਿਹੜੀ ਆ ਗਈ, ਆਮ ਆਦਮੀ ਪਾਰਟੀ ਦੇ ਤਾਂ ਕੰਨਾਂ ਨੂੰ ਹੱਥ ਲਵਾ ਤੇ ਆਹ ਦੇਖੋ।
ਹੁਣ ਇਹ ਮੰਨ ਲਓ ਇੱਥੇ ਕੱਲ੍ਹ ਨੂੰ ਸਰਪੰਚ ਬਣ ਗਿਆ ਪ੍ਰਵਾਸੀ, ਉਹਨੂੰ ਕੀ ਕਰਨਗੇ ਅਫਸਰ ਜਾਂ ਐਮਐਲਏ ਦਬਕਾ ਮਾਰੂਗਾ, ਉਹ ਜਿੱਥੇ ਕਹਿਣਗੇ ਸਾਈਨ ਕਰ ਦੂਗਾ, ਜਿਵੇਂ ਦਾ ਮਰਜ਼ੀ ਕੇ ਮਤਾ ਪਵਾ ਲੈਣ। ਹੁਣ ਆਹ ਆਪਣੇ ਤੇ ਥੋੜ੍ਹੀ ਉਹ ਧੱਕਾ ਕਰ ਲੈਣ।